अच्छा दूसरी ये भी जावा ना है तो पूरी है।
ਸ਼ਿੰਦੇ ਨੂੰ ਪੁੱਛ ਲਓ ਇਹਦਾ ਕਿੱਥੇ ਸ਼ਿੰਦਾ। ਹਾਂ ਸ਼ਿੰਦੇ,
ਇਹ ਉਹੀ ਜਿਹੜੀ ਬੰਟੀ ਹੋਰਾਂ ਤੋਂ ਲਈ, ਉਹਨਾਂ ਨੂੰ ਪੁੱਛ ਲੈ, ਦੇਣਾ ਦੇ ਦੇ ਕੁਛ ਨਹੀਂ ਦੇਣਾ ਨਾ ਦੇ। ਬੰਟੀ ਨਹੀਂ ਕਾਲੇ ਕੇ?
ਹਾਂ।
ਇਹਨਾਂ ਮਹਿਣਿਆਂ ਤੋਂ ਲਈ ਸੀ, ਇਹਨਾਂ ਤੋਂ ਮੈਂ ਲਈ। ਦੁੱਧ ਮੈਂ 16 ਕਿਲੋ ਦਿੰਦੀ ਆ, ਤੀਜਾ ਸੂਆ ਸੂ।
ਕਿੰਨੇ ਦੀ? ਆ ਉਰੇ, ਉਰੇ ਆਓ ਜੀ। ਹਾਜੀ ਜੀ,
40 ਦੀ ਯਾਰ ਛੋੜਾ ਲਈ ਆ।
ਇਹ ਕਹਿੰਦਾ ਜੀ ਆ ਬੰਟੀ ਵਰਗੇ ਖੜੇ ਆ, ਉਹਨਾਂ ਨੂੰ ਪੁੱਛ ਲਓ ਜਾ ਕੇ।
ਕੋਟਲੀ ਦਾ ਕਾਲਾ ਨਹੀਂ ਬੰਟੀ, ਸਵਾਸ ਕੇ ਸਾਥ ਹੁੰਦਾ ਜੀ, ਉਹ ਤੋਂ ਲਈ ਆ, ਉਹਨੂੰ ਪੁੱਛੀ। ਮੈਨੇ ਪਿੰਡੋਂ ਨੇ ਲਈ ਸੀ, ਉਹ ਤੋਂ ਮੈਂ ਲਈ।
ਕਿੰਨੇ ਦੀ ਲਈ ਹੈ ਦੱਸ ਦੀ ਫਿਰ ਮੱਝ।
40 ਦਾ ਸੌਦਾ, 1000 ਛੋਟਾ, ਰੋਜੀ ਚ ਖੜੇ ਆ। ਬਾਹਲੀ ਚੰਗੀ ਮੈਂ ਆ, ਬਾਕੀ ਸਿਰ ਤੇਰੇ ਮਨ ਨੂੰ ਚੰਗੀ ਲੱਗਦੀ ਆ ਫਿਰ ਲੈ।
ਤੁਸੀਂ ਆਪਦੇ ਮਨ ਨੂੰ ਚੰਗੀ ਹੁੰਦੀ ਲਿਓ ਜੀ।
ऊंचा हो जाएगा वो।
ਹਾਂ,
ਉਹ ਤੂੰ ਦੇ ਉੱਚਾ ਲੱਗਦਾ, ਕੋਈ ਗੱਲ ਨਹੀਂ, ਫਿਰ ਮੈਂ ਵੇਚ ਲੂੰ।
ਇਹਦੀਆਂ ਤਾਂ ਵਿਕਦੀਆਂ ਨੇ, ਇਹਦੀ ਤਾਂ ਮਾਟਾ ਵੀ ਲੈਂਦਾ ਗਾ, ਇਹਦਾ ਤਾਂ ਹੋ ਗਿਆ।
ਹਾਂ।
ਚੱਲ ਆ ਫਿਰ, ਆ ਜਾ। ਹੋਰ ਬੈਗੀ ਤੇਰੇ ਵਾਲੀ?
ਵਿਕੀ ਨੀ ਖੜੀ ਆ। ਥਣ ਮੋਟਾ ਚੰਗਾ ਹੁੰਦਾ ਕਿ ਮਾੜਾ ਹੁੰਦਾ ਹੈ?
ਇਹ ਤਾਂ ਸੁਣ ਸੁਣ ਸੁਣ, ਇਹਦਾ ਐ ਕਹਿੰਦਾ ਵੀ ਐ ਹੋ ਜੇ, ਆਪਾਂ ਉਹ ਗੱਲ ਤੇ ਨਹੀਂ।
ਹਾਂ ਹਾਂ, ਅੱਛਾ ਠੀਕ ਆ। ਨਹੀਂ ਬਾਹਲੇ ਲਾਈ ਜਾਂਦੇ ਆ, ਆਹ ਲਾਈ ਜਾਂਦੇ ਆ, ਫਿਰ ਤਾਂ ਪਤਾ ਆਹ ਤਾਂ ਹੈਗਾ ਹੀ ਆ, ਲਾਈ ਜਾਂਦੇ ਠੀਕ।
ਇਹ ਕਹਿੰਦਾ 20 ਲਾਈ ਜਾਂਦੇ ਬਾਈ।
ਹਾਂ,
ਹੈ
ਛੋਟੀ ਆ ਉਹ ਛੋਟੀ ਦਾ ਫਰਕ।
ਮੰਗਾ ਭਦੌੜ ਕਰਨੇ ਤਾਂ
ਨਹੀਂ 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 ਕਰਦਾ ਕਾਸੇ ਪਾਸੇ ਨਹੀਂ ਮੈਂ ਕਰ, ਤੇਰੇ ਕੋਲ ਨਹੀਂ ਕਰਦਾ। ਆ ਤੇਰੇ ਹੋਰ ਹਜ਼ਾਰਾਂ ਨਜ਼ਾਰਾ ਵੀ ਚੰਗਾ, ਤੇਰੇ ਕੋਲ ਨਹੀਂ ਕੁਛ ਕਰਦਾ। ਨਹੀਂ ਨਹੀਂ, ਫਿਰ ਤਾਂ ਨਹੀਂ ਬਾਈ, ਮੈਂ ਲੱਗੀ ਜਾਂਦਾ, ਮੈਂ ਤੈਨੂੰ ਉਹ ਨਹੀਂ ਕਹਿੰਦਾ, ਆਹ ਕੋਈ ਨਹੀਂ, ਮੈਂ ਗੱਪ ਮਰਦਾ।
ਥਣ ਵੀ ਬੱਲਾ ਗਾ।
ਚਵਾਈ ਖੁੱਲੀ ਆ।
ਆ ਫੜ ਓਏ, ਜਾਂ ਤਾਂ ਹੁਣ ਉਹ ਕਹਿੰਦੀ ਨਹੀਂ ਫਿਰ ਬਾਹਲਾ ਬੋਲੀ ਨਾ ਹੁਣ, ਮੈਂ ਕਿਹਾ ਹੁਣ ਬੋਲੀ ਨਾ।
ਆਹ ਨਹੀਂ, ਮੈਂ ਕਿਹਾ ਬਾਈ
ਉਹ ਯਾਰ ਇਹ ਮੈਂ ਬੋਲੀ ਚ ਜਾ
ਦੱਸ ਦੇ ਮੰਗਾ ਵੜਿਆ
ਬਾ ਦੱਸਤਾ ਆ ਰੇ।
ਲਾ ਨਹੀਂ ਹੋਣੀ ਨਹੀਂ ਮਿਲਦਾ, ਲਾਈ ਜਾਂਦੀ ਤੈਨੂੰ ਆ ਲੈ।
ਮੇਰੀ ਗੱਲ ਹੈ, ਪਾਸੇ ਹਟ, ਪਹਿਲਾਂ ਪਰੇ ਹਟ।
ਮੈਂ ਤੈਨੂੰ ਝੂਠ ਨਹੀਂ ਮਾਰਦਾ। ਹਾਂ,
ਆ ਫਰੋਜ਼ ਖਿੱਚਦਾ
ਪਹਿਲਾਂ ਦੱਸ ਤਾਂ ਦੇ।
ਬਾਬੇ ਦੱਸੂਗਾ ਤੇ ਉਹ ਮੈਂ ਦੱਸੂਗਾ, ਪਰੇ ਹੋ ਜਾ।
ਉਹ ਤਾਂ ਨਾ ਫਰਕ ਵਾਲਾ ਮੈਂ ਕਿਹਾ ਮੇਰੀ ਗੱਲ ਸੁਣ,
ਉਹ ਇੱਕ ਮਿੰਟ ਤਾਂ ਖੜੋ ਜਾ, ਖੜੋ ਜਾ, ਹੁਣ ਬੋਲ ਨਾ, ਬੋਲ ਨਾ।
ਚੱਲ ਗੱਲ ਸੌਦਾ ਤਾਂ ਹੋਣਾ
ਲਿਆ ਡੰਡਾ ਦੇ ਮੈਨੂੰ ਮਾੜਾ ਜਿਹਾ।
ਅਜੇ ਮੈਂ ਕੱਚੀ ਆ, ਥੱਲੇ ਮੈਂ ਨਾ ਬਣਨਾ ਕੰਮ।
ਡੰਡਾ ਲੈ ਕੇ ਡੰਡਾ। ਇਹ ਕਹਿੰਦਾ ਮੇਰੀ ਜਿਸਮ ਚੋਂ ਜਾਨ ਗਈ ਐ, ਇੰਨੀ ਟਾਈਟ ਆ।
ਇਹ ਤਾਂ ਕੱਚੀ ਆ ਮੈਂ
ਮੈਂ ਤੈਨੂੰ ਇੱਕ ਗੱਲ ਦੱਸ, ਹਾਂ ਇਹਨੂੰ ਦੱਸਦੀ ਕਰੀ ਆ ਯਾਰ। ਮੈਂ ਇੱਕ ਗੱਲ ਤੈਨੂੰ ਦੱਸ,
ਨਾ ਕਹਿ ਬਾਈ ਬਣ ਕੇ ਅੱਜ ਹੈ ਨਹੀਂ ਕੰਮ ਆਉਣ ਵਾਲਾ, ਤੈਨੂੰ ਪਤਾ ਹੈ, ਲਾਈ ਜਾਂਦੀ ਆ ਪੈਸੇ ਨਾ ਲਾਉਂਦੇ ਤੈਨੂੰ।
ਇੱਕ ਗੱਲ ਤੁਹਾਨੂੰ ਮੈਂ ਦੱਸਾਂ, ਇਹਨੂੰ ਕਿਸੇ ਨੇ
ਕਰੀ ਜਾਂਦਾ ਤੇਰਾ ਯਾਰ ਹਜੇ ਵੀ।
ਉਹੀ ਤਾਂ ਗੱਲ ਆ।
ਕੋਈ ਨੀ ਕਰੀ ਨਹੀਂ, ਇਹ ਤਾਂ ਐਂ ਜਾਊਗੀ, ਭੱਜੀ ਜਾਊਗੀ ਤੈਨੂੰ ਸਾਰੇ ਆਪਣੇ ਘਰੇ ਨਹੀਂ ਗਈ, ਅੱਜ ਜਾਊਗੀ ਘਰੇ ਤੇ ਤੜਕੇ ਆਪਣੇ ਘਰੇ ਮੈਸ ਨਹੀਂ ਹੋਣੀ।
ਕਿਸੇ ਜਾਂ ਤਾਂ ਹੁਣ ਗੱਲ ਰੱਖ ਕੇ ਕਹਿ ਦਿਓ ਵੀ ਲੈ ਜਾ ਮੰਗਿਆ, ਜਾਂ ਭਾਈ ਤੁਹਾਡੀ ਮਰਜ਼ੀ ਆ, ਹੈ ਤੁਹਾਡੇ ਨਾਲ ਆ।
ਨਹੀਂ ਹੋਣੀ ਮੇਰੇ ਕੋਲ, ਨਹੀਂ ਹੋਣੀ, ਨਹੀਂ ਨਹੀਂ ਹੋਣੀ, ਨਹੀਂ ਹੋਣੀ। ਹੁੰਦੀ ਤਾਂ
ਇਹ ਵੀ ਤੂੰ ਵੀ ਕਹਿਦੀ, ਤੂੰ ਵੀ ਮਸੀਤਾ ਵਾਲਿਆ ਕਹਿੰਦਾ ਨਾ, ਮੇਰੀ ਵੀ ਕਾਲੀ ਤੇ ਉਸ ਤਰ੍ਹਾਂ ਫੇਰਦੀ ਜੇ ਕੋਈ ਚੋਣ ਚ ਪਾਸ ਕਰ ਦੇ,
ਮੈਂ ਕਿਹਾ ਇਹ ਤਾਂ ਹੋਊਗੀ ਪਾਸ, ਬਿਲਕੁਲ ਹੋਊਗੀ, ਬਿਲਕੁਲ।
ਚੋਣ ਚ ਪਾਸ ਕਰ ਦੇ ਨਾ, ਜਿਹਦੇ ਬੰਬ ਕਰਦੇ ਭੈਣ ਦੇਣੀ, ਐਨੀ ਮੋਟੀ ਧਾਰ ਮਾਰਦੀ ਹੈ, ਜਿਹੜੀ ਮਰਜ਼ੀ ਗੱਭਣ ਨੂੰ ਹੱਥ ਪਾ ਲੈ ਹੈ।
ਚਲ ਚਲ ਚਲ, ਨਹੀਂ ਨਹੀਂ ਨਹੀਂ, ਚੱਲ ਪਟਾਲ ਕਰੋ, ਕੋਈ ਗੱਲ ਨਹੀਂ।
ਉੱਚੀ ਆਈ ਆਪਦੇ ਵਿੱਚ ਬਾਈ ਯਾਰ।
ਮੈਂ ਕਿਹਾ
ਮੈਂ ਤਾਂ ਉਹ ਵੀ ਨਹੀਂ,
ਉੱਚੀ ਆਈ ਹੈ ਮੇਰਾ ਆਪਦੇ ਨਾ ਨਾ ਇੰਨਾ ਬੜਾ ਫਰਕ ਹੈ।
ਸਾਨੂੰ ਕੁਝ ਲੱਗਦੇ ਪੱਲੇ ਬਹੁਤ ਲੱਗਦੇ ਆ।
300 ਬਾਅਦ ਆ ਜਾਓ ਜੀ, ਕਦੋਂ ਪੱਲੇ ਲੱਗੇ ਜਾਂਦੇ ਬਾਈ।
ਤੁਸੀਂ ਹੁਣ ਨਹੀਂ ਮੰਨਣੀ।
ਨਹੀਂ ਮਿਲਣੀ, ਨਹੀਂ ਮਿਲਣੀ, ਮੈਨੂੰ ਪਤਾ ਹੈ।
ਠੀਕ ਹੈ, ਮੈਂ ਆ ਛਡਵਾਉਂਦਾ ਸੀ, ਇਹਨੇ ਬਾਗੀ ਨੇ ਕਹਿਤਾ ਵੀ ਚੱਲ ਆ ਤੇ ਐ ਛੱਡ ਦੇ 15।
ਅੱਛਾ
ਨਹੀਂ ਛੱਡਦੇ, ਨਹੀਂ ਛੱਡਦੇ, ਨਹੀਂ ਛੱਡਦੇ।
ਇਹ ਕਹਿੰਦਾ ਮੈਂ ਛੱਡਦਾ ਨਹੀਂ। ਨਾ ਮਿਲ ਗਈ ਤੈਨੂੰ ਤੱਤਾ
ਲੈ ਵੀ ਗੱਲ ਇਹ ਆ, ਹੋਰ ਜਾਂ ਕਿਸੇ ਦੀ ਨਾ ਮੰਨਦਾ, ਬਾਗੀ ਆ ਮੇਰਾ ਸਾਲਾ, ਜੇ ਕੋਈ ਉਹੋ ਜਿਹੀ ਗੱਲ ਹੋਈ ਤਾਂ ਫਿਰ ਮੰਨ ਇੱਥੇ, ਜੇ ਨਹੀਂ ਪਰਾਉਣਾ ਤਾਂ
ਕਹਿੰਦੇ ਹੁਣ, ਕਹਿੰਦੇ ਹੁਣ ਉਹਨੂੰ।
ਲੈ ਜਾ, ਜਾ ਲੈ ਜਾ ਪਰਾਉਣਾ ਜੇ ਮੈਂ ਬਾਗੀ ਨੇ
ਉਹ ਬਾਬਾ ਗੁਰਮੀਤ ਬੋਣੀ ਕਰੀਏ ਤੇਰੀ ਸੌ ਬੋਣੀ ਕਰੀਆ।
ਕੋਈ ਕਰੀ। ਓ ਨਹੀਂ ਨਹੀਂ, ਕੁਛ ਨਾ ਕਹੀ, ਕੁਛ ਨਾ ਕਹੀ,
ਨਾ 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 ਨਾ, ਤੂੰ ਵੀ ਕਹਿਣਾ, ਅਸੀਂ ਕਹਿਣਾ ਨਹੀਂਗਾ ਕੁਛ।
ਮੰਨ ਫਿਰ।
ਸਾਰੀਆਂ ਗੱਲਾਂ ਤੁਹਾਨੂੰ ਛੱਡੀਆਂ ਨੇ ਅੱਜ, ਜਾਂ ਬੋਲੀ ਨਾ ਤੂੰ, ਸਾਰੀਆਂ ਗੱਲਾਂ ਤੁਹਾਨੂੰ ਛੱਡੀਆਂ ਅੱਜ, ਮੈਨੂੰ ਮਾਫ ਕਰ ਦਿਓ,
ਨਹੀਂ ਛੱਡੀਆਂ, ਨਹੀਂ ਫੜ ਕੇ ਉੱਥੇ ਯਾਰ।
ਬੋਣੀ ਕਰੀਏ ਤੜਕੇ ਜਾਣੇ ਤਿੰਨ ਮੰਗਾ ਫੇਰ ਚੱਲ।
ਕੋਈ ਨਾ, ਮੇਰੇ ਸਾਲੇ ਦੀ ਰੱਖ ਲਓ। ਜਾਓ ਜਾ, ਆ ਜਾ ਯਾਰ, ਜਾ ਜਾਵੜਾ, ਕੋਈ ਨਾ, ਆਓ ਜਾ ਜਾਵੜਾ ਖਾਨ ਸਾਹਿਬ, ਕੋਈ ਨਾ ਜਾਵੜਾ, ਜਾਓ, ਦੋ ਪੈਸੇ।
ਇਹ ਤੈਨੂੰ ਲਿਆਊ, ਇਹਨੂੰ ਹੀ ਦਿੰਦਾ ਇਹ।